ਭੱਲਾ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੰਸਟੀਚਿਊਸ਼ਨ ਸਨ। ਭੱਲਾ ਸਾਹਿਬ ਦਾ ਜਾਣਾ ਜਿਹੜਾ ਇਹ ਇਕੱਲਾ ਫਿਲਮ ਫਰਟਰਨਿਟੀ ਵਾਸਤੇ ਨਹੀਂ, ਸਮੁੱਚੇ ਪੰਜਾਬ ਵਾਸਤੇ ਤੇ ਪੰਜਾਬੀਆਂ ਵਾਸਤੇ ਇੱਕ ਬਹੁਤ ਵੱਡਾ ਘਾਟਾ ਹੈ, ਜਿਹੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। He was a international personality. Bhalla Sahib the appeal ਜਿਹੜੀ ਹੈ ਨਿਰੀ ਪੰਜਾਬ ਦੇ ਪੰਜਾਬੀਆਂ ਵਿੱਚ ਨਹੀਂ, ਦੁਨੀਆ ਭਰ ਦੇ ਪੰਜਾਬੀਆਂ ਵਿੱਚ। ਉਹ ਭਾਵੇਂ ਕਟਿੰਗ ਅਕ੍ਰੋਸ ਬਾਰਡਰ ਹੋਣ, ਭਾਵੇਂ ਬਾਹਰਲੇ ਮੁਲਕਾਂ 'ਚ ਵਸਣ ਵਾਲੇ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ। ਮੇਰਾ ਬਹੁਤ ਲੰਬਾ ਤਾਅਲੁਕ ਇਹਨਾਂ ਨਾਲ ਰਿਹਾ, ਕਿਉਂਕਿ ਇਹ ਸਰਕਾਰੀ ਅਦਾਰੇ ਵਿੱਚ ਕੰਮ ਕਰਦੇ ਸੀ। ਭੱਲਾ ਸਾਹਿਬ ਤੇ ਸ਼ਰਮਾ ਸਾਹਿਬ ਪੱਕੇ ਦੋ ਮਿੱਤਰ ਸੀ। ਬਹੁਤ ਸਾਲਾਂ ਤੋਂ ਇਹਨਾਂ ਨਾਲ ਵਾਕਫੀਅਤ ਸੀ, ਪਿਆਰ ਸੀ, ਜਾਣ ਦਾ ਕੋਈ ਵਕਤ ਨਹੀਂ ਸੀ। He went at a very early age, ਪੈਂਹਠ ਸਾਲ ਏਜ ਕੋਈ ਉਮਰ ਜਾਣ ਦੀ ਨਹੀਂ ਹੁੰਦੀ, ਬਟ ਗੁਰੂ ਮਹਾਰਾਜ ਸਾਹਿਬ ਦੇ ਹੱਥ ਚੀਜ਼ਾਂ ਨੇ। ਤੋ ਅਸੀਂ ਵਿਛੜੀ ਰੂਹ ਨੂੰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਆਪਣੇ ਚਰਨਾਂ 'ਚ।
ਬਾਜਵਾ ਸਾਹਿਬ, ਤੁਹਾਡੀ ਪਹਿਲੀ ਮੁਲਾਕਾਤ ਕਦੋਂ ਹੋਈ ਸੀ ਜਸਵਿੰਦਰ ਭੱਲਾ ਸਾਹਿਬ?
ਹਾਂਜੀ, ਮੇਰੀ ਪਹਿਲੀ ਮੁਲਾਕਾਤ, ਮੈਂ ਪਬਲਿਕ ਰਿਲੇਸ਼ਨਸ ਮਿਨਿਸਟਰ ਸੀ ਜੀ ਸਾਹਿਬ ਬੇਅੰਤ ਸਿੰਘ ਜੀ ਦੀ ਸਰਕਾਰ ਦੇ ਵਿੱਚ, ਉਦੋਂ ਦਾ ਹੀ ਮੇਰਾ ਇਹਨਾਂ ਨਾਲ ਤਾਅਲੁਕ ਹੈ। ਤੁਹਾਨੂੰ ਪਤਾ ਪਬਲਿਕ ਰਿਲੇਸ਼ਨਸ ਦਾ ਡਿਪਾਰਟਮੈਂਟ ਹੀ ਇਹਨਾਂ ਨਾਲ ਤਾਅਲੁਕ ਰੱਖਦਾ। ਫਿਰ ਇਹ ਡਿਪਾਰਟਮੈਂਟ ਉਸ ਤੋਂ ਬਾਅਦ ਸਾਹਿਬ ਬੇਅੰਤ ਸਿੰਘ ਜੀ ਦੇ ਜਾਣ ਤੋਂ ਬਾਅਦ ਬਰਾੜ ਸਾਹਿਬ ਕੋਲ ਆਇਆ। ਫਿਰ ਮੇਰੇ ਕੋਲ ਪਬਲਿਕ ਵਰਕਸ ਤੇ ਪਬਲਿਕ ਰਿਲੇਸ਼ਨ ਫੇਰ ਰਿਹਾ। ਤੋ ਸਾਡੇ ਉਦੋਂ ਤੇ ਤਾਅਲੁਕ ਹੈ ਨੇ। ਐਂਡ ਮੇਰੇ ਵੀ ਜੇ ਜ਼ਾਤੀ ਤੌਰ ਵੀ ਪੁੱਛੋ, ਪੰਜਾਬੀ ਐਕਟਰਸ ਦੇ ਵਿੱਚ ਜੇ ਨੰਬਰ ਵਨ ਮੈਂ ਕਿਸੇ ਨੂੰ ਦਿਲੋਂ ਪਸੰਦ ਕਰਨਾ, ਪਸੰਦ ਤੇ ਸਾਰਿਆਂ ਨੂੰ ਕਰੀਦਾ, ਬਟ ਇੱਕ ਜਿਹੜੇ ਪਰਮਨੈਂਟ ਹਰ ਫਿਲਮ ਦੇ ਵਿੱਚ ਜੇ ਭੱਲਾ ਸਾਹਿਬ ਤੇ ਘੁੱਗੀ ਜੀ ਹੈ ਨਹੀਂ ਤੇ ਸਮਝੋ ਪਤਾ ਨਹੀਂ ਫਿਲਮ ਚੱਲਣੀ ਕਿ ਨਹੀਂ ਚੱਲਣੀ। ਇਹ ਪਰਮਨੈਂਟ।
ਆਖਰੀ ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ ਜਾਂ ਆਖਰੀ ਕੋਈ ਗੱਲਬਾਤ?
ਆਖਰੀ ਆਖਰੀ ਮੁਲਾਕਾਤ ਕਾਫੀ ਦੇਰ ਪਹਿਲੇ ਦੀ ਹੋਈ ਹੈ। ਮੇਰੇ ਬੇਟੇ ਦੀ ਮੂਵੀ ਅਸੀਂ ਸ਼ੁਰੂ ਕਰਨੀ ਸੀ ਤੇ ਜਿਹੜੇ ਡਾਇਰੈਕਟਰ ਸਨ ਸਾਡੇ ਕੰਗ ਸਾਹਿਬ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕੀਤੀ ਕਿ ਸਾਰਿਆਂ ਨਾਲੋਂ ਪਹਿਲੇ ਤੇ ਘੁੱਗੀ ਜੀ ਤੇ ਭੱਲਾ ਸਾਹਿਬ ਨਾਲ ਗੱਲ ਕਰੋ। ਤੇ ਉਹਨਾਂ ਕਿਹਾ ਕਿ ਘੁੱਗੀ ਜੀ ਨਾਲ ਤੇ ਗੱਲ ਕਰ ਲਈ ਹੈ, ਭੱਲਾ ਸਾਹਿਬ ਕੁਝ ਠੀਕ ਨਹੀਂ। ਤੋ ਵਨਸ ਹੀ ਰਿਕਵਰਸ, ਜੇ ਰਿਕਵਰ ਟਾਈਮ ਸਿਰ ਹੋ ਗਏ ਤੇ ਜ਼ਰੂਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਤੇ ਤੁਹਾਡੀ ਗੱਲ ਵੀ ਕਰਾਵਾਂਗੇ।
ਬਾਜਵਾ ਸਾਹਿਬ, ਫਲੈਸ਼ਬੈਕ ਫਲੈਸ਼ਬੈਕ ਕੀ ਹੈ?
ਬਟ ਸਮਹਾਉ
ਕਿਉਂਕਿ ਹਰ ਕੋਈ ਇੱਥੇ ਆ ਰਿਹਾ ਤੇ ਉਹ ਮੈਮਰੀ ਚੱਲਦੀ ਹੈ ਛਟਕਾਟਾ, ਜਿਵੇਂ ਤੁਹਾਡੀਆਂ ਤੋਂ ਮੁਲਾਕਾਤਾਂ ਵੀ ਹੋਈਆਂ, ਤੁਹਾਡਾ ਫਲੈਸ਼ਬੈਕ ਕੀ ਹੈ, ਕੀ ਰਿਕਾਲ ਕਰਦੇ ਹੋ?
ਦੇਖੋ, ਮੈਂ ਤੇ ਰਿਕਾਲ ਇਹ ਕਰਨਾ ਕਿ ਹੀ ਵਾਜ਼ ਅ ਰਾਈਟਰ, ਖੁਦ ਲਿਖਦੇ ਸੀ। ਜਿਹੜੀ ਇੱਕ ਪੰਜਾਬ ਦੀ ਅਸਲ ਸਿਫਤ ਹੈ, ਜਿਹੜੇ ਸਾਡੇ ਕਿਰਦਾਰ ਨਿਭਾਉਣ ਵਾਲੇ ਨੇ, ਕਾਮੇਡੀ ਦਾ, ਉਹ ਭਾਵੇਂ ਲਹਿੰਦਾ ਪੰਜਾਬ ਹੋਏ, ਭਾਵੇਂ ਚੜ੍ਹਦਾ ਪੰਜਾਬ ਹੋਏ, ਜਿਹੜੀ ਇੱਕੋ ਦਮ ਪੈਰ ਤੇ ਗੱਲ ਸੁੱਝਣੀ ਹੈ, ਵਿਅੰਗ ਲਿਖਣਾ, ਇੱਕ ਗੱਲ ਦੇ ਵਿੱਚ ਬੜੀ ਦੂਰ ਤੱਕ ਦੀ ਗੱਲ ਕਹਿ ਜਾਣੀ ਹੈ, ਤੇ ਵੱਡੇ ਸਿਆਸਤਦਾਨ ਜਾਂ ਵੱਡੀਆਂ ਪਰਸਨੈਲਿਟੀਜ਼ ਦੇ ਉੱਤੇ ਵੀ ਵਿਅੰਗ ਕਰ ਦੇਣਾ, ਲਿਖ ਦੇਣਾ, ਉਹ ਇਹਨਾਂ ਦਾ ਇੱਕ ਬਹੁਤ ਵੱਡਾ ਕਮਾਲ ਹੈ ਸੀ। ਤੋ ਮੈਂ ਤੇ ਤੁਹਾਨੂੰ ਦੱਸਿਆ ਕਿ ਜੇ ਪੰਜਾਬੀ ਫਿਲਮ ਵੇਖਣੀ ਹੈ ਤੇ ਮੂਵੀ ਦੇ ਵਿੱਚ ਭੱਲਾ ਸਾਹਿਬ ਤੇ ਘੁੱਗੀ ਜੀ ਹੈ ਨਹੀਂ, ਤੇ ਆਮ ਤੌਰ ਹੀ ਕਹੀਦਾ ਚਲੋ ਕੋਈ ਗੱਲ ਨਹੀਂ, ਇਹ ਫੇਰ ਕਿਸੇ ਟਾਈਮ ਕੋਈ ਦੂਜੀ ਵੇਖ ਲਵਾਂਗੇ। So great loss to the family.
ਅੱਛਾ, ਬੀਇੰਗ ਐਲਓਪੀ ਤੁਹਾਨੂੰ ਲੱਗਦਾ ਕਿ ਕੋਈ ਚੇਅਰ ਪ੍ਰਪੋਜ਼ ਕਰਨੀ ਚਾਹੀਦੀ ਹੈ ਜਾਂ ਕੁਝ?
ਹਾਂਜੀ,
ਬੀਇੰਗ ਐਲਓਪੀ ਤੁਹਾਨੂੰ ਲੱਗਦਾ ਵੀ ਕੁਝ ਗਵਰਨਮੈਂਟ ਨੂੰ ਵੀ ਚੇਅਰ ਪ੍ਰਪੋਜ਼ ਕਰਨੀ ਚਾਹੀਦੀ ਹੈ ਜਾਂ ਕੁਝ?
ਵੇਖੋ ਇਸ ਤਰ੍ਹਾਂ ਕਿ ਮੌਜੂਦਾ ਮੁੱਖ ਮੰਤਰੀ ਇਹਨਾਂ ਦੇ ਵਿੱਚੋਂ ਹੀ ਨੇ, ਤਾਂ ਮੈਂ ਸਮਝਣਾ ਹੋ ਕੇ ਵੀ ਗਏ ਨੇ ਮੇਰੇ ਤੋਂ ਪਹਿਲੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਕਿਸਮ ਦੀ ਇੰਸਟੀਟਿਊਸ਼ਨਸ ਦੇ ਯਾਦ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਇੰਸਟੀਚਿਊਟ ਖੋਲ੍ਹਣਾ ਚਾਹੀਦਾ, ਕੋਈ ਕੋਈ ਸੰਸਥਾ ਕ੍ਰੀਏਟ ਕਰਨੀ ਚਾਹੀਦੀ, ਸੋ that ਜਿਹੜਾ ਪੰਜਾਬ ਦਾ ਟੈਲੈਂਟ ਤੁਸੀਂ ਹਿੰਦੁਸਤਾਨ ਭਰ 'ਚ ਵੇਖੋ, ਕਾਮੇਡੀ ਦੇ ਵਿੱਚ ਤੇ ਗਾਣਿਆਂ ਦੇ ਵਿੱਚ ਤੇ ਐਕਟਿੰਗ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਛਾਏ ਨੇ। ਭਾਵੇਂ ਬੰਬੇ ਦੇ ਵਿੱਚ ਫੰਕਸ਼ਨ ਹੋ ਰਹੇ ਨੇ, ਭਾਵੇਂ ਨਵੇਂ ਗੀਤਕਾਰ ਲੱਭ ਰਹੇ ਆ, ਸੰਗੀਤਕਾਰ ਲੱਭ ਰਹੇ ਆ, ਗਾਣ ਵਾਲੇ ਲੱਭ ਰਹੇ ਆ, ਫਿਲਮ ਐਕਟਰ ਲੱਭ ਰਹੇ ਆ, ਤੇ ਪੰਜਾਬੀ ਛਾਏ ਨੇ ਆਪਣੇ। ਮੇਰਾ ਖਿਆਲ ਇਹਨਾਂ ਦੀ ਯਾਦ 'ਚ ਕੋਈ ਪੱਕੀ ਚੀਜ਼ ਜ਼ਰੂਰ ਐਸਟੈਬਲਿਸ਼ ਸਾਨੂੰ ਕਰਨੀ ਚਾਹੀਦੀ। ਮੈਂ ਤਾਂ ਇੰਨੀ ਬੇਨਤੀ।
ਸ਼ੁਕਰੀਆ ਜੀ ਬਹੁਤ ਬਹੁਤ।
Thank you.
ਅੱਛਾ ਤੁਸੀਂ।